ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਨਗਰ ਟਿੰਬਰਵਾਲ ਵੱਲੋਂ ਸਮੁੱਚੀ ਗ੍ਰਾਮ ਪੰਚਾਇਤ ਖੜੀ ਹੈ ਜੀ। ਸਾਡਾ ਇੱਕ ਨਿੱਕਾ ਜਿਹਾ ਪ੍ਰਸ਼ਾਸਨ ਅੱਗੇ ਮੁੱਦਾ ਜੀ, ਜੋ ਸਾਨੂੰ ਲੋਕਲ ਬਾਜ਼ਾਰ ਲੱਗਦਾ, ਸਾਨੂੰ ਹਸਪੀਟਲ ਵੀ ਮਲੌਦ ਪੈਂਦਾ, ਪੁਲਿਸ ਸਟੇਸ਼ਨ ਵੀ ਮਲੌਦ ਪੈਂਦਾ, ਡਾਕਖਾਨਾ ਵੀ ਸਾਨੂੰ ਮਲੌਦ ਪੈਂਦਾ। ਤਕਰੀਬਨ ਸਾਡੇ ਹਰ ਪਿੰਡ ਦਾ ਹਰ ਵਿਅਕਤੀ ਤਿੰਨ ਤੋਂ ਚਾਰ ਗੇੜੇ ਉਹਨਾਂ ਦੇ ਡੇਲੀ ਦੇ ਮਲੌਦ ਦੇ ਨੇ, ਜੋ ਕਿ ਰਸਤੇ ਦੇ ਵਿੱਚ ਬਾਜੀਗਰ ਬਰਾਦਰੀ ਜੋ ਸਾਡੇ ਨਾਲ ਦੇ ਪਿੰਡ ਮਾਡਲ ਟਾਊਨ ਵਿਖੇ ਰਹਿੰਦੀ ਆ, ਉੱਥੇ ਉਹਨਾਂ ਦਾ ਨਜਾਇਜ਼ ਕਬਜ਼ਾ, ਕਿਉਂਕਿ ਗੱਡੀ ਕ੍ਰਾਸ ਕਰਨ ਨੂੰ ਵੀ ਉੱਥੇ ਬਹੁਤ ਘੱਟ ਜਗ੍ਹਾ। ਪਹਿਲਾਂ ਸਾਡੇ ਪਿੰਡ ਦੇ ਦੋ ਬੱਚਿਆਂ ਦੇ ਨਾਲ ਇੱਕ ਹੈਪਨ ਹੋਇਆ, ਉਹਨਾਂ ਪਰਿਵਾਰਾਂ ਦਾ ਅਸੀਂ ਦੁੱਖ ਦੇਖ ਨਹੀਂ ਸਕਦੇ। ਸੋ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਸਾਡੇ ਪਿੰਡ ਵੱਲੋਂ ਬੇਨਤੀ ਆ ਵੀ ਸਾਡੇ ਇਸ ਮੰਗ ਨੂੰ ਤੁਹਾਡੀ ਤੁਹਾਡੇ ਚੈਨਲ ਦੇ ਰਾਹੀਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੀ ਮੰਗ ਦੀਵਾਲੀ ਤੋਂ ਪਹਿਲਾਂ ਇਹਨਾਂ ਦਾ ਸਮਾਨ ਨਜਾਇਜ਼ ਇੱਥੋਂ ਕਬਜ਼ਾ ਇਹਨਾਂ ਦਾ ਚੱਕਿਆ ਜਾਵੇ, ਤਾਂ ਜੋ ਸਾਡੇ ਪਿੰਡ ਨੂੰ ਇੱਕ ਸੰਤੁਸ਼ਟੀ ਮਿਲ ਸਕੇ ਵੀ ਇਹਨਾਂ ਜੋ ਨਜਾਇਜ਼ ਕਬਜ਼ਾ ਰੋਡ ਦੇ ਉੱਪਰ ਇਹ ਪੂਰਨ ਤੌਰ ਤੇ ਇੱਥੋਂ ਬੰਦ ਕੀਤਾ ਜਾਵੇ। ਇਹ ਨਾ ਹੋਵੇ ਵੀ ਦੀਵਾਲੀ ਤੋਂ ਬਾਅਦ ਇਹ ਫੇਰ ਰੱਖ ਲੈਣ। ਜੇ ਇਦਾਂ ਦੀ ਕੋਈ ਗੱਲਬਾਤ ਹੁੰਦੀ ਆ, ਸਾਨੂੰ ਮਨਜ਼ੂਰ ਨਾ ਕੀਤਾ ਜਾਵੇ, ਮਜਬੂਰ ਨਾ ਕੀਤਾ ਜਾਵੇ, ਤਾਂ ਜੋ ਅਸੀਂ ਧਰਨਾ ਨਾ ਲਾਉਣਾ ਪਵੇ। ਸਾਡੀ ਇੰਨੀ ਕੁ ਬੇਨਤੀ ਆ ਪੁਲਿਸ ਪ੍ਰਸ਼ਾਸਨ ਅੱਗੇ ਵੀ ਇਹ ਨਜਾਇਜ਼ ਕਬਜ਼ਾ ਇੱਥੋਂ ਜ਼ਰੂਰ ਹਟਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਵਿੰਦਰ ਸਿੰਘ ਜੀ, ਮੈਂਬਰ ਪੰਚਾਇਤ ਟਿੰਬਰਵਾਲ। ਅਸੀਂ ਸਾਡਾ ਮੁੱਦਾ ਜਿਹੜਾ ਬਾਜੀਗਰ ਬਸਤੀ ਹੈ ਜਿਹੜੀ ਮਲੌਦ ਮਾਲਟਾ ਨੂੰ ਕਿਹਨੂੰ ਕਹਿੰਦੇ ਆਪਾਂ, ਉੱਥੇ ਲੋਹਾ ਲੂਹਾ ਬਹੁਤ ਪਿਆ, ਨਜਾਇਜ਼ ਕਬਜ਼ਾ। ਪਹਿਲਾਂ ਉੱਥੇ ਐਕਸੀਡੈਂਟ ਹੋ ਚੁੱਕੇ ਨੇ। ਸਾਡੇ ਨਗਰ ਦੇ ਦੋ ਬੱਚੇ ਨੇ ਜਿਹੜੇ ਪਹਿਲਾਂ ਉੱਥੇ ਦੋ ਤਿੰਨ ਸਾਲ ਪਹਿਲਾਂ ਉਹ ਇੱਕ ਐਕਸੀਡੈਂਟ 'ਚ ਮਾਰੇ ਗਏ ਸੀਗੇ, ਉਹ ਲੋਹੇ ਦੇ ਕਾਰਨ, ਕਿਉਂਕਿ ਰਸਤਾ ਬਲੌਕ ਸੀਗਾ, ਉਹ ਲੋਹੇ ਦੇ ਵਿੱਚ ਆ ਕੇ ਰਾਤ ਨੂੰ ਵਿੱਚ ਲੱਗੇ। ਉਸ ਤੋਂ ਬਾਅਦ ਵੀ ਦੋ ਐਕਸੀਡੈਂਟ ਉੱਥੇ ਹੋਰ ਹੋਏ ਨੇ। ਆ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ ਇਹ ਕਰੋੜੀਆਂ ਤੋਂ ਮੁੰਡਾ ਇੱਕ ਹੋਰ ਵੀ ਦੋ ਬੱਚਿਆਂ ਦੀ ਜਿਹੜੀ ਡੈਥ ਹੋ ਚੁੱਕੀ ਹੈ ਉੱਥੇ। ਸੋ ਅਸੀਂ ਤਾਂ ਮੰਗ ਕਰਦੇ ਹਾਂ ਇਹ ਪ੍ਰਸ਼ਾਸਨ ਤੋਂ ਵੀ ਉਹ ਨਜਾਇਜ਼ ਕਬਜ਼ੇ ਉਹ ਚੱਕੇ ਜਾਣ, ਤਾਂ ਕਿ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਕੋਈ ਐਕਸੀਡੈਂਟ ਨਾ ਹੋਵੇ ਤੇ ਇਸ ਦੀ ਜਿਹੜਾ ਉਹ ਕੀਤੀ ਜਾਵੇ ਇਸ ਦੀ।
ਮੈਂ ਸਰਪੰਚ ਟਿੰਬਰਵਾਲ ਤੋਂ ਸੰਦੀਪ ਸਿੰਘ। ਅਸੀਂ ਇਕੱਠ ਇਸ ਲਈ ਕੀਤਾ ਜੀ, ਜੋ ਵੀ ਇਹ ਬਾਜੀਗਰ ਬਸਤੀ ਆ ਮਲੌਦ ਰੋਡ ਤੇ, ਇਹਨਾਂ ਦੇ ਜੋ ਨਜਾਇਜ਼ ਉੱਥੇ ਸਮਾਨ ਰੱਖਿਆ ਆ, ਗੇਟ ਗਰਿੱਲਾਂ ਜੋ ਵੀ ਟਰਾਲੀ ਟਰੈਕਟਰ ਜੋ ਵੀ ਖੜਾਉਂਦੇ ਨੇ, ਬਹੁਤ ਉੱਥੇ ਮਤਲਬ ਜਾਨੀ ਨੁਕਸਾਨ ਹੋਇਆ। ਪਹਿਲਾਂ ਸਾਡੇ ਪਿੰਡ ਦੇ ਵੀ ਦੋ ਨੌਜਵਾਨ ਮੁੰਡਿਆਂ ਦੀ ਉੱਥੇ ਬਾਜੀਗਰ ਬਸਤੀ ਦੇ ਵਿੱਚ ਉਹ ਗੱਡੀ ਬੈਕ ਆ ਤੇ ਗਾਡਰਾਂ ਦੇ ਵਿੱਚ ਨਾਲ ਡੈਥ ਹੋ ਗਈ, ਤੇ ਹੁਣ ਇੱਕ ਥੋੜ੍ਹਾ ਜਿਹਾ ਪਿੱਛੇ ਵੀ ਇੱਕ ਮੁੰਡੇ ਦੀ ਰੋੜੀਆਂ ਤੋਂ ਡੈਥ ਹੋਈ ਆ। ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਉੱਥੋਂ ਨਜਾਇਜ਼ ਕਬਜ਼ੇ ਬਿਲਕੁਲ ਚੱਕੇ ਜਾਣ। ਪ੍ਰਸ਼ਾਸਨ ਕੰਨੀਓਂ ਇਹੀ ਮੰਗ ਕਰਦੇ ਹਾਂ ਵੀ ਉਹ ਉੱਥੋਂ ਸਾਰੇ ਹਟਾਏ ਜਾਣ।
ਤੇ ਇਹਦੇ ਬਾਰੇ ਕੋਈ ਲਿਖਤੀ ਮੰਗ ਪੱਤਰ ਕੋਈ ਦਿੱਤਾ ਗਿਆ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ?
ਲਿਖਤੀ ਮੰਗ ਪੱਤਰ ਪਹਿਲਾਂ ਦਿੱਤੇ ਨੇ ਜੀ, ਜਦੋਂ ਸਾਡੇ ਪਿੰਡ ਦੇ ਮੁੰਡਿਆਂ ਦੀ ਡੈਥ ਹੋਈ ਸੀ ਉਦੋਂ ਵੀ ਦਿੱਤੇ ਸੀ, ਉਦੋਂ ਉਹਨਾਂ ਨੇ ਖਾਲੀ ਕਰਵਾ ਦਿੱਤੇ ਸੀਗੇ। ਉਸ ਤੋਂ ਬਾਅਦ ਫੇਰ ਦਸ ਪੰਦਰਾਂ ਦਿਨ ਰੱਖਦੇ ਨੇ, ਉਸ ਤੋਂ ਬਾਅਦ ਫੇਰ ਉੱਥੇ ਲਾ ਲੈਂਦੇ ਨੇ ਉਹ ਦੁਬਾਰੇ।
ਜੇ ਹੁਣ ਖਾਲੀ ਨਾ ਕੀਤੇ ਗਿਆ ਤਾਂ ਤੁਹਾਡੇ ਵੱਲੋਂ ਕੀ ਐਕਸ਼ਨ ਹੋਵੇਗਾ?
ਜੇ ਨਹੀਂ ਖਾਲੀ ਕਰਨਗੇ ਜੀ, ਅਸੀਂ ਉੱਥੇ ਧਰਨਾ ਲਾਵਾਂਗੇ।
ਠੀਕ ਹੈ ਜੀ।
ਸਾਰੇ ਪ੍ਰਸ਼ਾਸਨ ਪਿੰਡ ਦੇ ਇਕੱਠੇ ਹੋ ਕੇ ਉੱਥੇ ਅਸੀਂ ਧਰਨਾ ਕਰਾਂਗੇ।
ਇਲਾਕੇ ਦੇ ਲੋਕ ਸਾਰੇ।
ਇਲਾਕੇ ਦੇ ਲੋਕ ਸਾਰੇ ਹੀ ਪਰੇਸ਼ਾਨ ਨੇ ਜੀ। ਜੋ ਗੱਡੀਆਂ ਵਾਲੇ ਵੀ ਲੰਘਦੇ ਨੇ ਤਾਂ ਗੱਡੀ ਉੱਥੋਂ ਕ੍ਰਾਸ ਕਰਦੇ ਆ, ਉਹਦਾ ਵੀ ਦਿੱਕਤ ਆਉਂਦੀ ਆ, ਕਿਉਂਕਿ ਉਹਨਾਂ ਦਾ ਸਮਾਨ ਬਿਲਕੁਲ ਸੜਕ ਦੇ ਉੱਤੇ ਪਿਆ ਜੀ।
ਅਸੀਂ ਕਹਿੰਦੇ ਵੀ ਹੋਰ ਕਿਸੇ ਦਾ ਮਾਲੀ ਨੁਕਸਾਨ ਨਾ ਹੋਵੇ।
ਵੀ ਅਸੀਂ ਕਹਿੰਦੇ ਆ ਵੀ ਹੋਰ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਜੋ ਪਹਿਲਾਂ ਹੋ ਗਿਆ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਬਹੁਤ ਮਾੜਾ ਹੋਇਆ, ਵੀ ਹੁਣ ਉਹ ਨੁਕਸਾਨ ਉੱਥੇ ਨਾ ਹੋਵੇ। ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਜਲਦੀ ਤੋਂ ਜਲਦੀ ਉਹ ਖਾਲੀ ਕਰਾਇਆ ਜਾਵੇ, ਦੀਵਾਲੀ ਤੋਂ ਪਹਿਲਾਂ ਪਹਿਲਾਂ ਖਾਲੀ ਕਰਾਇਆ ਜਾਵੇ।
ਮੈਂ ਬਿੱਕਰ ਸਿੰਘ, ਪਿੰਡ ਟਿੰਬਰਵਾਲ ਜੀ। ਅਸੀਂ ਅਮ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜੋ ਨਜਾਇਜ਼ ਕੁੱਪ ਤੋਂ ਲੈ ਕੇ ਮਲੌਦ ਤੱਕ, ਵੈਸੇ ਤਾਂ ਸਾਰੇ ਕਿਤੇ ਵੀ ਜਿੱਥੇ ਵੀ ਮਲ- ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਰੋਡਾਂ ਦੇ ਉੱਤੇ, ਉਹ ਖਾਲੀ ਕਰਾਉਣੇ ਚਾਹੀਦੇ ਨੇ। ਖਾਸ ਕਰਕੇ ਜਿਵੇਂ ਸਾਡੇ ਬਾਜੀਗਰ ਬਸਤੀ ਹੈ, ਇੱਥੇ ਸਾਡੇ ਨਗਰ ਦੇ ਦੋ ਬੱਚਿਆਂ ਦੀ, ਕੱਲੇ ਕੱਲੇ ਬੱਚੇ ਸੀਗੇ, ਦੋਹਾਂ ਦੀ ਇੱਥੇ ਮੌਤ ਹੋਈ ਲੋਹੇ ਦੇ ਉਹਦੇ ਵਿੱਚ ਲੱਗਣ ਕਰਕੇ। ਉਸ ਤੋਂ ਬਾਅਦ ਪਿੱਛੇ ਜੇ ਫੇਰ ਸਾਡੇ ਇੱਥੇ ਦੋ ਬੱਚਿਆਂ ਦੀ ਮੌਤ ਹੋਈ ਹੈ ਅ, ਇਸੇ ਕਾਰਨ ਕਰਕੇ। ਅੱਜ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਉੱਥੇ ਪਾਣੀ ਤੇ ਨਜਾਇਜ਼ ਕਬਜ਼ਾ, ਉੱਤੇ ਲੋਹਾ ਪਿਆ ਹੈ, ਮਸ਼ੀਨਾਂ ਖੜੀਆਂ ਨੇ ਹੋਰ ਇਹਨਾਂ ਦਾ। ਉਹ ਪ੍ਰਸ਼ਾਸਨ ਦੇ ਅੱਗੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹਨੂੰ ਅ, ਜਲਦੀ ਤੋਂ ਜਲਦੀ ਚੁਕਾਇਆ ਜਾਵੇ।